ਮਜ਼ਦੂਰ ਏਕਤਾ, ਮਜ਼ਦੂਰ ਏਕਤਾ।
ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਖੰਨਾ ਦੇ ਵਿੱਚ ਕਿਸਾਨ ਪਰੇਸ਼ਾਨ ਨੇ।
ਠੇਕੇਦਾਰੀ ਪ੍ਰਥਾ।
ਵਜ੍ਹਾ ਮੰਡੀ ਦੇ ਵਿੱਚੋਂ ਫਸਲ ਦੀ ਲਿਫਟਿੰਗ ਨਾ ਹੋਣਾ। ਲਿਫਟਿੰਗ ਨਾ ਹੋਣ ਦੇ ਕਾਰਨ ਮੰਡੀ ਵਿੱਚ ਫਸਲ ਦੇ ਢੇਰ ਲੱਗ ਗਏ ਨੇ, ਜਿਸ ਕਾਰਨ ਨਵੀਂ ਫਸਲ ਲੈ ਕੇ ਆ ਰਹੇ ਕਿਸਾਨਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਿਸਾਨ ਪਰੇਸ਼ਾਨ ਨੇ ਕਿ ਜੇਕਰ ਮੀਂਹ ਕਣੀ ਪੈ ਗਈ ਤਾਂ ਉਹਨਾਂ ਦੀ ਸਾਰੀ ਮਿਹਨਤ ਬਰਬਾਦ ਹੋ ਜਾਵੇਗੀ। ਲਿਫਟਿੰਗ ਨਾ ਹੋਣ ਦੀ ਇੱਕ ਵੱਡੀ ਵਜ੍ਹਾ ਮਜ਼ਦੂਰਾਂ ਦਾ ਹੜਤਾਲ ਉੱਤੇ ਹੋਣਾ ਵੀ ਹੈ।
ਮਜ਼ਦੂਰ ਏਕਤਾ।
ਮੰਡੀ ਦੇ ਵਿੱਚ ਮਜ਼ਦੂਰ ਪਿਛਲੇ ਚਾਰ ਦਿਨਾਂ ਤੋਂ ਹੜਤਾਲ ਤੇ ਨੇ।
ਜਿਹੜੀਆਂ ਸਾਡੇ ਕੰਮ ਕੰਮ ਕਰਨ ਵਾਲੇ ਨੇ,
ਮਜ਼ਦੂਰਾਂ ਦੀ ਮੰਗ ਹੈ ਕਿ ਸਰਕਾਰੀ ਖਰੀਦ ਏਜੰਸੀਆਂ ਵਿੱਚ ਲੇਬਰ ਦੇ ਕੰਮ ਦਾ ਠੇਕੇਦਾਰੀ ਸਿਸਟਮ ਬੰਦ ਕੀਤਾ ਜਾਵੇ ਤੇ ਮਜ਼ਦੂਰਾਂ ਨੂੰ ਸਿੱਧੇ ਤੌਰ ਤੇ ਕੰਮ ਮਿਲੇ। ਇਸ ਤੋਂ ਇਲਾਵਾ ਉਹਨਾਂ ਨੂੰ ਕੀਤੀ ਜਾਣ ਵਾਲੀ ਅਦਾਇਗੀ ਦਾ ਸਮਾਂ ਵੀ ਨਿਰਧਾਰਤ ਕੀਤਾ ਜਾਵੇ ਤੇ ਇਹ ਮਜ਼ਦੂਰੀ ਉਹਨਾਂ ਨੂੰ ਸਿੱਧੇ ਤੌਰ ਉੱਤੇ ਮਿਲੇ। ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਸਰਕਾਰੀ ਏਜੰਸੀਆਂ ਦੇ ਅਧਿਕਾਰੀਆਂ ਦੀ ਉਹਨਾਂ ਦੇ ਨਾਲ ਮੀਟਿੰਗ ਵੀ ਹੋ ਚੁੱਕੀ ਹੈ, ਪਰ ਇਹ ਮੀਟਿੰਗ ਵੀ ਬੇਨਤੀਜਾ ਰਹੀ। ਮਜ਼ਦੂਰਾਂ ਦਾ ਕਹਿਣਾ ਹੈ ਕਿ ਜੇਕਰ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਉਹ ਅਣਮਿੱਥੇ ਸਮੇਂ ਦੇ ਲਈ ਹੜਤਾਲ ਉੱਤੇ ਚਲੇ ਜਾਣਗੇ।
ਅਸੀਂ ਚਾਹੁੰਦੇ ਆ ਪਹਿਲਾਂ ਤਾਂ ਠੇਕੇਦਾਰੀ ਉਹ ਖਤਮ ਹੋ ਜਵੇ, ਠੇਕੇਦਾਰੀ ਖਤਮ ਕਰਕੇ ਸਾਨੂੰ ਡਾਇਰੈਕਟ ਪੇਮੈਂਟ ਕੀਤੀ ਜਾਵੇ। ਸਾਰੀਆਂ ਬਿਮਾਰੀਆਂ ਦਾ ਇੱਕੋ ਹੀ ਹੱਲ ਆ ਕਿ ਸਰਕਾਰ ਨੇ ਜਿਹੜਾ ਘਰ ਘਰ ਵਿੱਚ ਨੌਕਰੀ ਦਾ ਵਾਅਦਾ ਕਰਿਆ, ਉਹਨੂੰ ਬੂਰ ਤਾਂ ਪੈ ਸਕਦਾ ਕਿ ਇਹਨਾਂ ਠੇਕੇਦਾਰਾਂ ਨੂੰ ਇਹਨਾਂ ਮਹਿਕਮਿਆਂ ਦੇ ਵਿੱਚੋਂ ਸਭ ਤੋਂ ਪਹਿਲਾਂ ਸਰਕਾਰ ਠੇਕੇਦਾਰੀ ਖਤਮ ਕਰੇ ਤੇ ਜਿਹੜੇ ਕੰਮ ਨੇ ਇਹਨਾਂ ਨੂੰ ਡਾਇਰੈਕਟ ਪੇਮੈਂਟ ਕਰੇ। ਅਗਲਾ ਸਟੈਪ ਹੋਊਗਾ, ਅਸੀਂ ਮੰਡੀ ਦਾ ਜਿਹੜਾ ਚੱਕਾ ਜਾਮ ਕਰਾਂਗੇ, ਲੋਡਿੰਗ ਅਨਲੋਡਿੰਗ ਠੱਪ ਆ, ਤੇ ਉਸ ਤੋਂ ਬਾਅਦ ਅਸੀਂ ਮੇਨ ਗੇਟ ਵੀ ਘੇਰਾਂਗੇ ਤੇ ਉਸ ਤੋਂ ਬਾਅਦ ਜੇ ਰੋਡ ਜਾਮ ਕਰਨ ਦੀ ਲੋੜ ਪਈ ਉਹ ਵੀ ਪਵਾਂਗੇ।
सीधी तरह हमको पेमेंट नहीं दे रहे हैं। अब जाइए तो जाइए कहाँ, ठेकेदार रोज कहता आजकल की उसमें है ये हमको पता नहीं, लेकिन हम मजदूर सब एक पाँच सौ बंदे तैयार है बैठे काम करने के लिए, सानू सीधी पेमेंट दिया जाए, सरकार का काम में कोई तरह का बाधा नहीं आवे।
ਇਹ ਮਜ਼ਦੂਰ ਯੂਨੀਅਨ ਦਾ ਟੈਂਡਰ ਹੋਣ ਦੇ ਨਾਲ ਹੀ ਹੱਲ ਹੋ ਜਾਣਾ ਜੀ, ਕਿਉਂਕਿ ਕੰਟਰੈਕਟਰ ਨਾਲ ਇਹਨਾਂ ਦਾ ਸੰਬੰਧ ਆ, ਕਿਉਂਕਿ ਆਪਣੇ ਠੇਕੇਦਾਰ ਨੇ ਇਹਨਾਂ ਨੂੰ ਪੇਮੈਂਟ ਕਰਨੀ ਹੁੰਦੀ ਆ, ਉਹਨਾਂ ਨਾਲ ਇਹਦਾ ਕੰਟਰੈਕਟ ਹੁੰਦਾ। ਜਦੋਂ ਨਵਾਂ ਠੇਕੇਦਾਰ ਅਪਾਇੰਟ ਹੋ ਗਿਆ, ਜਦ ਇਹਨਾਂ ਦਾ ਹੱਲ ਹੋ ਜਾਊਗਾ ਤੇ ਇਹਨਾਂ ਦਾ ਧਰਨਾ ਸਮਾਪਤ ਹੋ ਜਾਊਗਾ।